ਪੰਜਾਬ 'ਚ ਹੋਣ ਵਾਲੀਆਂ ਜ਼ਿਮਨੀ ਚੋਣਾਂ ਦਾ ਪ੍ਰਚਾਰ ਹੁਣ ਅੰਤਿਮ ਦੌਰ ਵਿੱਚ ਦਾਖਲ ਹੋ ਗਿਆ ਹੈ। ਖੁੱਲ੍ਹੇ ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ। ਪੇਸ਼ ਹੈ ਇੱਕ ਰਿਪੋਰਟ। ਪੰਜਾਬ ਵਿੱਚ ਚਾਰ ਸੀਟਾਂ ਤੇ ਹੋਣ ਵਾਲੀਆਂ ਜ਼ਿਮਨੀ ਚੋਣਾਂ ਦਾ ਪ੍ਰਚਾਰ ਹੁਣ ਅੰਤਿਮ ਦੌਰ ਵਿੱਚ ਦਾਖਲ ਹੋ ਗਿਆ ਹੈ ਅਤੇ ਸਿਆਸੀ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰਾਂ ਦੀ ਜਿੱਤ ਯਕੀਨੀ ਬਣਾਉਣ ਲਈ ਪੂਰੀ ਵਾਹ ਲਗਾ ਦਿੱਤੀ ਹੈ। ਅੱਜ ਜ਼ਿਮਨੀ ਚੋਣਾਂ ਲਈ ਸਿੱਧਾ ਚੋਣ ਪ੍ਰਚਾਰ ਬੰਦ ਹੋ ਜਾਵੇਗਾ ਅਤੇ 20 ਨਵੰਬਰ ਨੂੰ ਵਿਧਾਨ ਸਭਾ ਹਲਕਿਆਂ ਬਰਨਾਲਾ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਅਤੇ ਚੱਬੇਵਾਲ ਵਿੱਚ ਵੋਟਾਂ ਪੈਣਗੀਆਂ। ਇਹਨਾਂ ਚਾਰੋਂ ਹਲਕਿਆਂ ਵਿੱਚ 6,96,000 ਵੋਟਰ ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰਨ ਲਈ ਰਜਿਸਟਰਡ ਨੇ। ਚਾਰ ਵਿਧਾਨ ਸਭਾ ਹਲਕਿਆਂ ਵਿੱਚ 45 ਉਮੀਦਵਾਰ ਚੋਣ ਮੈਦਾਨ ਵਿੱਚ ਨੇ, ਜਿਨ੍ਹਾਂ ਵਿੱਚ ਮਹਿਲਾ ਉਮੀਦਵਾਰਾਂ ਦੀ ਗਿਣਤੀ ਸਿਰਫ ਦੋ ਹੀ ਏ। ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਹਲਕੇ ਤੋਂ 14-14 ਉਮੀਦਵਾਰ ਮੈਦਾਨ ਵਿੱਚ ਨੇ, ਜਦਕਿ ਬਰਨਾਲਾ ਵਿੱਚ 11 ਅਤੇ ਚੱਬੇਵਾਲ ਵਿੱਚ ਸਿਰਫ ਛੇ ਉਮੀਦਵਾਰ ਚੋਣ ਮੈਦਾਨ ਵਿੱਚ ਨੇ। ਇਲਾਕਾਵਾਰ ਚੋਣ ਹਲਕਿਆਂ ਤੇ ਝਾਤ ਮਾਰੀਏ ਤਾਂ ਬਰਨਾਲਾ ਵਿੱਚ ਕੁੱਲ 1,77,000 ਰਜਿਸਟਰਡ ਵੋਟਰ ਨੇ, ਜਿਨ੍ਹਾਂ ਵਿੱਚੋਂ ਐਸਸੀ ਵੋਟਰ 30.34%, ਪੇਂਡੂ ਵੋਟਰ 37.12% ਅਤੇ ਸ਼ਹਿਰੀ ਵੋਟਰ 62.88% ਨੇ। ਗਿੱਦੜਬਾਹਾ ਵਿੱਚ ਰਜਿਸਟਰਡ ਵੋਟਰਾਂ ਦੀ ਕੁੱਲ ਗਿਣਤੀ 1,66,000 ਹੈ, ਜਿਨ੍ਹਾਂ ਵਿੱਚੋਂ ਐਸਸੀ ਵੋਟਰ ਦਰ 37.69% ਹੈ। ਪੇਂਡੂ ਵੋਟਰਾਂ ਦੀ ਗਿਣਤੀ 72.37% ਅਤੇ ਸ਼ਹਿਰੀ ਵੋਟਰ 21.63% ਨੇ। ਚੱਬੇਵਾਲ ਵਿੱਚ 1,59,000 ਰਜਿਸਟਰਡ ਵੋਟਰ ਨੇ। ਇੱਥੇ ਐਸਸੀ ਵੋਟ ਦਰ 45.86% ਹੈ ਅਤੇ 100% ਪੇਂਡੂ ਵੋਟਰ ਨੇ, ਜਦਕਿ ਡੇਰਾ ਬਾਬਾ ਨਾਨਕ ਵਿਖੇ ਕੁੱਲ 1,93,000 ਰਜਿਸਟਰਡ ਵੋਟਰ ਨੇ, ਜਿਨ੍ਹਾਂ ਵਿੱਚੋਂ ਪੇਂਡੂ ਵੋਟਰ 95.65 ਨੇ ਅਤੇ ਸ਼ਹਿਰੀ ਵੋਟ ਸਿਰਫ 4.35% ਹੈ। ਸਾਰੀਆਂ ਸੀਟਾਂ ਤੇ ਫਸਵੇਂ ਮੁਕਾਬਲੇ ਮੰਨੇ ਜਾ ਰਹੇ ਨੇ। ਬਿਊਰੋ ਰਿਪੋਰਟ, ਦੂਰਦਰਸ਼ਨ ਸਮਾਚਾਰ, JALANDHAR.